YouTube ਦੇਖਣ ਵਾਲੇ ਸਾਰੇ ਵੀਰਾਂ ਦਾ Tractor Wale channel ਤੇ ਸਵਾਗਤ ਹੈ। ਤੇ ਵੀਰੋ, ਟਰੈਕਟਰ ਖਰੀਦਣ ਤੇ ਵੇਚਣ ਲਈ ਸਾਡਾ YouTube channel ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਵੀ ਕਲਿੱਕ ਕਰਨਾ ਨਾ ਭੁੱਲੋ। ਤੇ ਟਰੈਕਟਰ ਲੈ ਕੇ ਆਏ ਆ ਜੀ New Holland ਛੱਤੀ ਦੀ, ਤੇ ਬਹੁਤ ਹੀ ਸਾਫ਼ ਟਰੈਕਟਰ ਜੀ, ਤੁਸੀਂ ਦੇਖ ਸਕਦੇ ਆ, ਬਹੁਤ ਵਧੀਆ ਕੰਡੀਸ਼ਨ ਤੇ ਟਰੈਕਟਰ ਖੜਾ। ਤੇ ਪੀ ਬੀ ਤੇਰਾਂ ਨੰਬਰ ਆ ਜੀ, ਤੇ ਫਿਰੋਜ਼ਪੁਰ ਏਰੀਏ ਨਾਲ ਸੰਬੰਧਿਤ ਵੀਰ ਨੋਟ ਕਰ ਲੈਣ, ਦੇਖ ਲੈਣ। ਤੇ ਤਿੰਨ ਲੱਖ ਪੰਜਾਹ ਹਜ਼ਾਰ ਜਿਹੜਾ ਇਹਦਾ ਡਿਮਾਂਡਿੰਗ ਪ੍ਰਾਈਸ ਆ, ਦੋ ਹਜ਼ਾਰ ਛੇ ਮਾਡਲ ਆ ਜੀ ਇਹ। ਤੇ ਜਿਹੜੇ ਵੀਰ ਦਾ ਇਹ ਟਰੈਕਟਰ ਆ, ਉਹਨਾਂ ਦਾ ਨੰਬਰ ਨੋਟ ਕਰ ਲਓ ਜੀ, ਸਤਾਨਵੇਂ ਅੱਠ ਸੌ ਦਸ ਇਕਾਹਠ ਇੱਕ ਸੌ ਬਾਈ, ਸਤਾਨਵੇਂ ਅੱਠ ਸੌ ਦਸ ਇਕਾਹਠ ਇੱਕ ਸੌ ਬਾਈ। ਤੇ ਬਾਈ ਨਾਲ ਗੱਲਬਾਤ ਕਰ ਸਕਦੇ ਆ, ਜੋ ਵੀ ਰੇਟ ਦਾ ਵਾਧਾ ਘਾਟਾ ਹੋਊਗਾ ਉਹ ਕਰ ਸਕਦੇ ਆ ਜੀ। ਜੇਕਰ ਤੁਸੀਂ ਵੀ ਆਪਦੇ ਟਰੈਕਟਰ ਦੀ ਕੋਈ ਐਡ ਸਾਡੇ YouTube channel 'ਤੇ ਪਾਉਣਾ ਚਾਹੁੰਦੇ ਆ ਤਾਂ ਸਾਡੇ ਨੰਬਰ 'ਤੇ WhatsApp ਕਰ ਦਿਓ ਜੀ। ਮੇਰਾ WhatsApp number ਹੈਗਾ ਪਝੱਤਰ ਅੱਠ ਸੌ ਚੁਰਾਨਵੇਂ ਚੁਰੰਜਾ ਇੱਕ ਸੌ ਅੱਠ, ਪਝੱਤਰ ਅੱਠ ਸੌ ਚੁਰਾਨਵੇਂ ਚੁਰੰਜਾ ਇੱਕ ਸੌ ਅੱਠ।